ਕਰਸ਼ੰਕਰ ਵਿਖੇ ਬੇਟਕਾ ਸੈਣਾ ਪੰਚਾਵਲੋ ਈਪੀਐਮ ਅਤੇ ਨਸ਼ਿਆਂ ਦੇ ਵਿਰੋਧ ਵਿੱਚ ਵਿਸ਼ਾਲ ਰੋਸ ਮਾਰਚ ਕੁਲਵੰਤ ਭੁੰਨੋ ਦੀ ਅਗਵਾਈ ਹੇਠ ਕੱਢਿਆ ਗਿਆ ਇਸ ਪ੍ਰਾਂਤ ਸੀਨੀਅਰ ਸੈਂਟਰੀ ਸਕੂਲ ਦੀ ਗਰਾਊਂਡ ਵਿੱਚ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਨਾਇਬ ਤਹਿਸੀਲਦਾਰਾਂ ਨੂੰ ਭੇਜਿਆ ਗਿਆ ਇਸ ਦੌਰਾਨ ਅਗਵਾ ਨੇ ਮੰਗ ਕੀਤੀ ਕਿ ਈਵੀਐਮ ਨੂੰ ਪੂਰਨ ਤੌਰ ਤੇ ਬੰਦ ਕਰਕੇ ਵੋਟਾਂ ਬੈਲਟ ਪੇਪਰ ਤੇ ਕਰਵਾਈਆਂ ਜਾਣ ਅਤੇ ਨਸ਼ੇ ਦੇ ਕੋਡ ਨੂੰ ਜੜ ਤੋਂ ਖਤਮ ਕੀਤਾ ਜਾਵੇ ਉਨਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕਦੇ ਹੋਏ ਕਿ ਆ ਕਿ ਨਸ਼ੇ ਨੂੰ ਖਤਮ ਕਰਨ ਵਿੱਚ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਸਾਬਤ ਹੋਈ ਹੈ ਅਤੇ ਜੋ ਵਾਦੇ ਸਰਕਾਰ ਬਣਨ ਤੋਂ ਪਹਿਲਾਂ ਕੀਤੇ ਸਨ ਉਹਨਾਂ ਵਾਦਿਆਂ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ। ਇਹਦਾ ਜੋ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਅੰਬੇਡਕਰ ਸੈਨਾ ਪੰਜਾਬ ਦੀ ਅਗਵਾਈ ਵਿੱਚ ਗੜਸ਼ੰਕਰ ਵਿਖੇ ਰੱਖਿਆ ਗਿਆ ਸੀ। ਉਹਦੇ ਵਿੱਚ ਮਾਨਯੋਗ तहसीलदार साहब ਨੂੰ ਇੱਕ ਨਸ਼ਿਆਂ ਤੇ EVM ਦੇ ਖਿਲਾਫ ਮੈਮੋਰੰਡਮ ਦਿੱਤਾ ਜਾਏਗਾ। ਔਰ ਮੈਮੋਰੰਡਮ ਦੇਣ ਤੋਂ ਬਾਅਦ ਸਾਡੀਆਂ ਕੌਸ਼ਕਾਂ ਦੇ ਯੁਕਤੀਆਂ ਸਿਗੀਆਂ, ਕੁਝ ਨਵੇਂ ਸਾਥੀਆਂ ਨੂੰ ਅੱਜ ਜ਼ਿੰਮੇਵਾਰੀ ਸੌਂਪਣੀਆਂ। ਔਰ ਇਸ ਇਹ ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅੰਮ੍ਰਿਤ ਗਰ ਸੈਨਾ ਪੰਜਾਬ ਦੇ ਪੂਰੇ 1 ਸਾਲ ਦੇ ਵਿੱਚ ਯੂਨਿਟ ਬਣਾਏ ਜਾਣਗੇ ਔਰ ਬਾਬਾ ਸਾਹਿਬ ਅੰਮ੍ਰਿਤ ਗਰ ਜੀ ਦਾ ਜਨਮ ਉਤਸਵ ਆ ਰਿਹਾ ਹੈ ਉਹਨੂੰ ਵੱਡੇ ਪੱਧਰ ਤੇ ਜ਼ਿਲ੍ਹੇ ਜ਼ਿਲ੍ਹੇ ਲੈਵਲ ਤੇ ਵੀ ਮਨਾਵਾਂਗੇ ਔਰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ 바ਵਾ ਸਾਹਿਬ ਦੇ ਜਿਹੜੀ ਗਿਆਨ ਦੀ ਲੋ ਹੈ ਉਹ ਸਾਰੇ ਲੋਕਾਂ ਤੱਕ ਪਹੁੰਚਾਉਂਦੀ ਅੰਬੇਡਕਰ ਸੈਨਾ ਜਿਹੜੀ ਹਮੇਸ਼ਾ ਯਤਨਸ਼ੀਲ ਰਹੀ ਹੈ ਔਰ ਨਾਲ ਜਿਹੜੇ ਨਵੇਂ ਸਾਥੀ ਜੁੜਦੇ ਆ ਉਹਨਾਂ ਨੂੰ ਨਾਲ ਲੈ ਕੇ ਹੋਰ ਹੰਬੜਾ ਮਰੇਗੀ ਮੇਰਾ ਨਾਮ ਅਮਰਿਤਪਾਲ ਪਹੋਸਲੇ ਆ ਮੈਂ ਫੌਂਟ ਰਿਆ ਅੰਬੇਡਕਰ ਸੈਨਾ ਆਫ ਇੰਡੀਆ ਦਾ ਅੱਜ ਅੰਬੇਡਕਰ ਸੈਨਾ ਦੀ ਪੰਜਾਬ ਦੀ ਇਕਾਈ ਵੱਲੋਂ ਕਲਵੰਤਪੂਨੋ ਦੀ ਅਗਵਾਈ ਦੇ ਵਿੱਚ EVM ਦੇ ਖਿਲਾਫ ਇੱਕ ਮੋਰਚਾ ਆਰੰਭਿਆ ਗਿਆ ਜਿਹੜਾ ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ 140 ਕਰੋੜ ਲੋਕ ਇਸ ਦੇਸ਼ ਦੇ EVM ਦਾ ਵਿਰੋਧ ਕਰ ਰਹੇ ਆ ਕਿ ਇਹਦੇ ਨਾਲ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ ਇਹਦੇ ਨਾਲ ਡੈਮੋਕ੍ਰੇਸੀ ਨੂੰ ਖਤਰਾ ਔਰ ਜਿਹੜੀ ਜਿਹੜੀ ਕੰਟਰੀ ਨੇ ਇਹਨੂੰ ਆਯਾਤ ਕੀਤਾ ਉੱਥੇ ਇਹ ਕੰਟਰੀ ਵਰਤਦੀ ਨਹੀਂ ਪਰ ਭਾਰਤ ਦੇ ਵਿੱਚ ਤੱਕੇ ਨਾਲ EVM ਦੇ ਨਾਲ ਵੋਟਾਂ ਕਰਵਾਈਆਂ ਜਾਂਦੀਆਂ ਔਰ ਇੱਥੇ ਵੈਲਟ ਪੇਪਰ ਦੇ ਨਾਲ VOTING ਹੋਣੀ ਚਾਹੀਦੀ ਆ ਆਉਣ ਵਾਲੇ ਸਮੇਂ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਤੇ ਤਾਹੀਂ ਦੇਸ਼ ਨੂੰ ਬਚਾਇਆ ਜਾ ਸਕਦਾ ਨਹੀਂ ਤਾਂ ਇੱਕ ਤਰਫਾ ਜਿੱਤਾਂ ਜਿਹੜੀਆਂ ਹੋ ਰਹੀਆਂ ਹਨ ਹੈਰਾਨੀਜਾਨਕ ਔਰ ਜਿਹੜਾ ਦੇਸ਼ ਦੀ ਡੈਮੋਕ੍ਰੇਸੀ ਨੂੰ ਖਤਮ ਕਰਨ ਲਈ ਜਿੱਦਾਂ ਦੇ ਹਤਕੰਡੇ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਲਈ ਹਤਕੰਡੇ ਅਡਾਪਟ ਕੀਤੇ ਜਾ ਰਹੇ ਆਉਣ ਵਾਲੇ ਸਮੇਂ 'ਚ ਬਹੁਤ ਖਤਰਨਾਕ ਆ ਬਿੜਕਰ ਸੈਨਾ ਜਿੱਥੇ ਪੰਜਾਬ 'ਚ ਆਪਣੇ ਸੰਗਠਨ ਨੂੰ ਹੋਰ ਮਜ਼ਬੂਤ ਕਰੂਗੀ ਉੱਥੇ ਈਵੀਐਮ ਦੇ ਖਿਲਾਫ ਬਹੁਤ ਵੱਡੀ ਮਹਮ ਜਿਹੜੀ ਆ ਜਨ ਅੰਦੋਲਨ ਨੂੰ ਸ਼ੁਰੂ ਕਰੂਗੀ ਔਰ ਇਹ ਜਿਹੜਾ ਈਵੀਐਮ ਜਿਹੜੀ ਆ ਜਿਹਨੂੰ ਬੈਨ ਕੀਤਾ ਹੋਇਆ ਜੇ ਇਸ ਦੇਸ਼ ਨੇ ਇਹਨੂੰ ਬਣਾਇਆ ਉਸੇ ਹੀ ਦੇਸ਼ ਦੇ ਵਿੱਚ ਇਹ ਬੈਨ ਹੈ ਸਾਡੇ ਭਾਜੀ ਨੇ ਵੀ ਦੱਸਿਆ ਉਸਲਾ ਸਾਹਿਬ ਨੇ ਔਰ ਇੰਡੀਆ ਦੇ ਅੰਦਰ ਇਹਦੀ ਵਰਤੋਂ ਕਰਕੇ ਡੈਮੋਕ੍ਰੇਸੀ ਜਿਹੜੀ ਆ ਉਹਦਾ ਕਹਾਂ ਹੋ ਰਿਹਾ ਦੂਸਰਾ ਟਾਪਿਕ ਜਿਹੜਾ ਸਾਡਾ ਉਹ ਨਸ਼ੇ ਦਾ ਸੀ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਵੀ ਸਰਕਾਰ ਝੂਠੇ ਵਾਅਦੇ ਕਰਕੇ ਨਸ਼ੇ ਨੂੰ ਖਤਮ ਕਰਨ ਦੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਉਂਦੀ ਪਰ ਜਦੋਂ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਉਹ ਸਰਕਾਰਾਂ ਜਿਹੜੀਆਂ ਚੁੱਪੀ ਸਾਧ ਲੈਂਦੀਆਂ ਆ